ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਦੀ ਮਾਤਾ ਭਾਨੀ ਦੀ ਕੁੱਖੋਂ ਅਵਤਾਰ ਕਰ ਰਿਹਾ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਤਾਂ ਕਿ ਕਿੰਨੇ ਚੋਗੇ ਸਮੂਹ ਜਿਹੇ ਸੰਗਤਾਂ ਅੱਜ ਦੇ ਸਭ ਤੋਂ ਸੁਰੂ ਦੇ ਚੀਜ਼ ਵੀ ਕਰ ਲਈ ਨੇ ਔਰ ਆਪਣੇ ਘਰ ਦੇ ਜਿਹੜੇ ਕੇਸਰਪੱਤੇ ਕਾਲਜ ਅਰਦਾਸ ਕੀਤੀ ਇਹ ਉਹ ਸਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਝੇ ਆ ਇਹ ਹਰਮੰਦਰ ਸਾਹਿਬ ਦੀ ਉਹ ਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜ਼ੇ ਰੱਖੇ ਗਏ ਹਨ ਚਾਰ ਦਰਵਾਜ਼ਾ ਮਤਲਬ ਹੈ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ ਜਾਂ ਆਨ ਲਈ ਚਾਰ ਦਰਵਾਜੇ ਐ ਪਰ ਜਾਣ ਲਈ ਇੱਕੋ ਰਸਤਾ ਵਾ ਮਤਲਬ ਪਰਮਾਤਮਾ ਨੂੰ ਪਾਣਾ ਮੈਂ ਕੋਈ ਵੀ ਧਰਮ ਆ ਕੇ ਇਹਨ ਪਰਮਾਤਮਾ ਅੱਡ ਹੈਗਾ ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ ਅੰਮ੍ਰਿਤ ਸਰੋਵਰ ਦੇ ਉਹਨਾਂ ਨੂੰ ਸਾਰੀ ਕਰਾਈ ਅੰਮ੍ਰਿਤ ਸਰ ਜਿਹੜੇ ਤੁਸੀਂ ਅੱਜ ਆਏ ਹੋ ਜੋ ਨਕਸ਼ਾ ਦੇਖਿਓ ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਤਾ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਕਹਿ ਜਾਂਦਾ ਹੈ ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਤੇ ਜਿਹੜੇ ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ ਉਹ ਸਿਰ ਮੱਥੇ ਪ੍ਰਵਾਨ ਕਰਦੇ ਸੀ ਉਹਨਾਂ ਨੇ ਸਾਰੀ ਲੋਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੰਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇਹਦੇ ਲੜ ਲੱਗੋ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਬਿਨਾਰੀਆਂ ਹਨ ਉਹ ਕਹਿੰਦੇ ਜੇ ਆਉਣਾ ਜਦੋਂ ਆਪਾਂ ਹਰਬੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਣੇ ਹਾਂ ਤੇ ਪੋੜੀਆਂ ਉੱਧਰ ਕੇ ਜਾਣੇ ਹਾਂ ਕੁੜੀਆਂ ਉਧਰ ਦਾ ਮਤਲਬ ਇਹ ਆ ਆਪਣਾ ਮਨ ਨੀਵਾ ਕਰਕੇ ਆਓ ਜਦੋਂ ਤੁਸੀਂ ਮਨ ਨੀਵਾ ਕਰਕੇ ਆਓਗੇ ਬਰਕਤਾਂ ਤੁਹਾਡੇ ਨਾਲ ਹੋਣਗੀਆਂ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ਪੁਰਬ ਦੀਆਂ ਸੰਗਤਾਂੜੀਆਂ ਮਨਾ ਰਹੀਆਂ ਹਨ ਬਬਾਈ ਮੇਰਾ ਨਾਮ ਸੁਵਿੰਦਰ ਸਿੰਘ ਪਾਲ ਦਾ ਵੈਰੀ ਖਾਲਸਾ ਵੈਰੀ ਮੱਤੇ ਜੀ ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਇਹ ਕੋਸ਼ਰ ਸ਼ਹਿਰ ਹੁੰਦਾ ਜੀ ਕਿਹਣਾ ਚਾਹੋਗੇ ਅੱਜ ਪੰਪਨਸ਼ੀ ਪਾਪਾ ਮੇਰੇ ਆਉਣੇ ਪੈਣਾ ਹਾਂ ਹਾਂਜੀ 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 ਸਾਡਾ ਪਹਿਲਾਂ ਇੱਥੋਂ ਮਮੀ ਔਰ ਪਾਪਾ ਜੀ ਇੱਥੋਂ ਹੀ ਪਾਕਿਸਤਾਨ ਜਾ ਗਿਆ ਸੀ ਉਹਦੇ ਚੋਂ ਗਏ ਸੀ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਹੈ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਬੰਨੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਅਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਇਹ ਕੇਨਰ ਉਪ ਸਖਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਇਕ ਮਹੀਨੇ ਬਾਅਦ ਸਾਨੂੰ ਇੱਥੇ ਨਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਮਿਲਦਾ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਾਬਾ ਜੀ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚਿਆਂ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹੈ ਰੀਲੀਨ ਘੋੜਾ ਮੈਂ ਜ਼ਰੂਰਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਸ੍ਰੀ ਅਰਜਨ ਦੇਵ ਜੀ ਮਾਰੇ ਪ੍ਰਕਾਸ਼ਪੁਰ ਦਾ ਪੰਜ ਸਤਿਗੁਰੂ ਜੀ ਨੂੰ ਸਤਿ ਸ੍ਰੀ ਅਕਾਲ ਮਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਵੇਂ ਤੇ ਦਰਸ਼ਨ ਕਰਦੇ ਆਂ ਤਬਾਤ ਲੱਗਦਾ ਕਿ ਅੰਦਰ ਕੋਈ ਗਿਆ ਸੀ ਜਿਵੇਂ ਕਿ ਲੰਗਰ ਹਾਲ ਦੀ ਸੇਵਾ ਕੀਤੀ ਹੋਣੀ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦ ਅੰਦਰ ਜਨਨ ਦੀ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਤਲਬ ਉਹਨਾਂ ਦੇ ਲਾਈਕ ਕੋਲ ਆ ਗਏ ਹੋ ਗੱਲ ਕਰ ਰਹੇ ਹੋ ਉਹਨਾਂ ਨਾਲ